ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕਈਆਂ ਨੂੰ ਸ਼ਾਇਦ ਨਾ ਪਤਾ ਹੋਵੇ, ਐਲਨ ਮਸਕ ਆ ਜਿਹੜੇ ਬਹੁਤ ਵੱਡੇ ਬਿਜ਼ਨਸਮੈਨ ਹੈ, ਉਹਨਾਂ ਦਾ ਇੱਕ ਮਸਲਾ ਜਾਣੀ ਕਿ ਸੁਰਖੀਆਂ ਦੇ ਵਿੱਚ ਆ, ਉਲਝਿਆ ਹੋਇਆ, ਉਹਦੇ ਬਾਰੇ ਆਪਾਂ ਗੱਲ ਪਤਾ ਕਰਾਂਗੇ। ਐਲਨ ਮਸਕ ਹੈ ਜਿਹੜਾ ਦੁਨੀਆ ਦਾ ਅਮੀਰ ਵਿਅਕਤੀਆਂ ਦੇ ਵਿੱਚੋਂ ਉਹਦਾ ਨਾਂ ਆਉਂਦਾ। ਤੇ ਜਿਵੇਂ ਐਕਸ ਸਪੇਸ ਕੰਪਨੀ ਆ ਤੇ ਟੈਸਲਾ ਕੰਪਨੀ ਆ, ਜਿਹੜੀਆਂ ਕਾਰਾਂ ਵਾਲੀ ਕੰਪਨੀ ਆ, ਉਹਦੇ CEO ਆ ਤੇ ਜਾਣੀ ਕਿ ਬਹੁਤ ਅਮੀਰ ਵਿਅਕਤੀ ਆ। ਅਮੀਰ ਵਰਲਡ ਦੇ ਵਿੱਚ ਅਮੀਰ ਵਿਅਕਤੀਆਂ ਦੇ ਨਾਵਾਂ ਦੇ ਵਿੱਚ ਐਲਨ ਮਸਕ ਦਾ ਨਾਂ ਆਉਂਦਾ ਹੈਗਾ। ਹੁਣ ਉਹਦੇ ਕੋਲੇ ਤਿੰਨ ਦੇਸ਼ਾਂ ਦੀ ਨਾਗਰਿਕਤਾ, ਇੱਕ ਤਾਂ ਅਫਰੀਕਾ ਦੀ, ਕੈਨੇਡਾ ਦੀ ਤੇ ਅਮਰੀਕਾ। ਤੇ ਜਾਣੀ ਕਿ ਬਹੁਤ ਵੱਡਾ ਅਮੀਰ ਵਿਅਕਤੀ ਆ, ਕਿਸੇ ਚੀਜ਼ ਦੀ ਵੀ ਉਹਨੂੰ ਕਮੀ ਨਹੀਂ। ਹੋਇਆ ਕੀ ਕਿ ਉਹਦਾ ਲੜਕਾ ਸੀਗਾ ਜ਼ੇਵੀਅਰ, ਜ਼ੇਵੀਅਰ ਉਹਦਾ ਲੜਕਾ ਸੀਗਾ, 18 ਸਾਲ ਦੀ ਉਮਰ ਦੇ ਵਿੱਚ ਉਹਨੇ ਜਿਹੜਾ ਹੈਗਾ ਸੈਕਸ ਚੇਂਜ ਕਰਕੇ ਕੁੜੀ ਬਣ ਗਿਆ। ਤੇ ਉਹਨੇ ਆਪਦਾ ਨਾਂ ਜਿਹੜਾ ਹੈਗਾ ਰੱਖ ਲਿਆ ਵਿਵੀਅਨ ਜੈਨਾ ਵਿਲਸਮ। ਤੇ ਜਦੋਂ ਇਸ ਚੀਜ਼ ਦਾ ਪਤਾ ਲੱਗਿਆ ਐਲਨ ਮਸਕ ਨੂੰ ਤਾਂ ਉਹਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ। ਉਹਨੇ ਕੁਝ ਦਿਨ ਪਹਿਲਾਂ ਉਹਨੇ ਇੱਕ ਇੰਟਰਵਿਊ ਕੀਤੀ ਸੀ, ਉਹਨੇ ਇੰਟਰਵਿਊ ਦੇ ਵਿੱਚ ਸਾਰਾ ਕੁਝ ਖੁਲਾਸਾ ਕੀਤਾ ਵੀ ਕਹਿੰਦਾ ਮੇਰਾ ਲੜਕਾ ਜਿਹੜਾ ਉਹਨੂੰ woke mind virus ਨੇ ਮਾਰਤਾ। ਉਹਦੇ ਕਰਕੇ ਮੇਰੇ ਲੜਕੇ ਦੀ ਮੌਤ ਹੋਈ ਹੈ। ਜਿਹੜਾ ਉਹਦਾ ਕਾਰਨ ਹੈ, ਉਹਦਾ ਜਿਹੜਾ ਹੈਗਾ ਦੋਸ਼ੀ ਆ woke mind virus ਹੈ। ਉਹ ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ ਵੀ ਮੇਰੇ ਮੁੰਡੇ ਨਾਲ ਆਹ ਕੁਛ ਹੋ ਰਿਹਾ। ਕਹਿੰਦਾ ਮੈਨੂੰ ਕਾਗਜ਼ਾਂ 'ਤੇ ਸਾਈਨ ਕਰਾਉਣ ਲਈ ਦਬਾਅ ਪਾਇਆ ਗਿਆ, ਮੈਨੂੰ ਇਹ ਕਿਹਾ ਗਿਆ ਕਿ ਜਿਹੜਾ ਤੇਰਾ ਲੜਕਾ ਉਹਦਾ ਅਸੀਂ ਟਰੀਟਮੈਂਟ ਕਰਨਾ, ਜੇ ਟਰੀਟਮੈਂਟ ਨਾ ਕੀਤਾ ਤਾਂ ਉਹ ਸੁਸਾਈਡ ਵੀ ਕਰ ਸਕਦਾ। ਇਸ ਕਰਕੇ ਦਬਾਅ ਵਿੱਚ ਲਿਆਂਦਾ ਗਿਆ ਮੈਨੂੰ ਤੇ ਮੇਰੇ ਸਾਈਨ ਕਰਵਾਏ ਗਏ। ਮੈਨੂੰ ਨਹੀਂ ਪਤਾ ਸੀਗਾ ਵੀ ਉਹਦਾ ਸੈਕਸ ਚੇਂਜ ਹੋ ਰਿਹਾ। ਜਦੋਂ ਸੈਕਸ ਚੇਂਜ ਹੋ ਗਿਆ ਤਾਂ ਫਿਰ ਉਹਨੂੰ ਸਾਰੀ ਗੱਲ ਦਾ ਪਤਾ ਲੱਗਿਆ ਵੀ ਮੇਰੇ ਨਾਲ ਤਾਂ ਬਹੁਤ ਵੱਡੀ ਜਾਣੀ ਕਿ ਸਾਜ਼ਿਸ਼ ਹੋਈ ਹੈ, ਵੀ ਮੈਂ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ। ਤੇ ਜਦੋਂ ਜ਼ੇਵੀਅਰ ਨੇ ਆਪਦਾ ਲਿੰਗ ਚੇਂਜ ਕੀਤਾ ਹੈਗਾ ਤਾਂ ਉਹਨੇ ਸਾਰੇ ਸਬੰਧ ਐਲਨ ਮਸਕ ਨਾਲੋਂ ਤੋੜ ਲਏ।
ਤੇ ਹੁਣ ਕਹਿੰਦਾ ਮੇਰਾ ਜਿਹੜਾ ਆਪਦੀ ਮਾਂ ਵਾਲਾ ਸਰਨੇਮ ਰੱਖ ਕੇ ਉਹਨੇ ਨਾਂ ਜਿਹੜਾ ਆਪਦਾ ਚੇਂਜ ਕਰ ਲਿਆ। ਕਹਿੰਦਾ ਹੁਣ ਮੇਰਾ ਐਲਨ ਮਸਕ ਨਾਲ ਕੋਈ ਸੰਬੰਧ ਨਹੀਂ ਹੈਗਾ। ਬਹੁਤ ਸਾਰੀਆਂ ਗੱਲਾਂ ਵੀ ਉਹਨੇ ਐਲਨ ਮਸਕ ਬਾਰੇ ਕਹੀਆਂ ਵੀ ਉਹਨੇ ਮੇਰੀ ਕੇਅਰ ਨਹੀਂ ਕਰਦਾ ਸੀ ਜਾਂ ਉਹਦੇ ਬੱਚਿਆਂ ਵੱਲ ਉਹਦਾ ਧਿਆਨ ਨਹੀਂ ਸੀਗਾ। ਬਹੁਤ ਕੁਛ ਕਿਹਾ, ਬਹੁਤ ਮੁੱਦਾ ਭਖਿਆ। ਉਹ ਕਹਿੰਦਾ ਵੀ ਜੋ ਕੁਛ ਹੋਇਆ ਮੇਰੇ ਲੜਕੇ ਨਾਲ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਸਿਰਫ ਉਹਨੂੰ ਕੀ woke mind virus ਨੇ ਮਾਰਿਆ, woke mind virus ਉਹਦੇ ਦਿਮਾਗ 'ਚ ਘਰ ਕਰ ਗਿਆ, ਜਿਹਦੇ ਕਰਕੇ ਸਾਰਾ ਕੁਛ ਹੋਇਆ। ਜੇ ਮੈਨੂੰ ਪਤਾ ਹੁੰਦਾ ਇਸ ਚੀਜ਼ ਦਾ ਤੇ ਮੈਂ ਇਸ ਚੀਜ਼ ਨੂੰ ਰੋਕ ਸਕਦਾ ਸੀ, ਇਹੋ ਜਿਹਾ ਕੁਛ ਹੋਣਾ ਨਹੀਂ ਸੀਗਾ। ਤੇ ਹੁਣ ਐਲਨ ਮਸਕ ਨੇ ਸਹੁੰ ਖਾਧੀ ਆ ਵੀ ਮੈਂ woke mind virus ਦੇ ਖਿਲਾਫ ਲੜੂੰਗਾ, ਜਿਹੜਾ ਵੀ ਕਾਨੂੰਨ ਹੈਗਾ LGBT ਦੇ ਰੂਪ ਦੇ ਵਿੱਚ, ਮੈਂ ਉਸ ਕਾਨੂੰਨ ਦੇ ਖਿਲਾਫ ਆਵਾਜ਼ ਉਠਾਊਂਗਾ। ਇਹ ਐਲਨ ਮਸਕ ਦਾ ਕਹਿਣਾ ਹੈਗਾ। ਹੁਣ ਜੇ ਆਪਾਂ woke mind virus ਦੀ ਗੱਲ ਕਰਦਾ ਐਲਨ ਮਸਕ ਵੀ woke mind virus ਹੈ ਕੀ ਹੈ, ਜੇ ਆਪਾਂ woke mind virus ਨੂੰ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਇਹਦਾ ਮਤਲਬ ਹੁੰਦਾ ਨਸਲੀ ਭੇਦਭਾਵ ਦੇ ਵਿਰੁੱਧ ਜਾਗਰੂਕ ਹੋਣਾ, ਵੀ ਵੋਕ ਹੋਣਾ, ਜਾਗਰੂਕ ਹੋ ਜਾਣਾ, ਹਨਾ। ਪਰ woke ਮਾਈਂਡ ਕਿਤੇ ਨਾ ਕਿਤੇ ਇਹਦਾ ਜਿਹੜਾ ਹੈਗਾ ਪਰਿਭਾਸ਼ਾ ਜਾਂ ਇਹਦਾ ਕੋਈ ਅਰਥ ਗਲਤ ਕੱਢ ਲਿਆ ਜਾਂਦਾ। ਕਿਸੇ ਚੀਜ਼ ਵੱਲ ਜ਼ਿਆਦਾ ਝੁਕਾਅ ਹੋ ਜਾਣਾ, ਇਹਨੂੰ woke ਮਾਈਂਡ ਕਹਿੰਦੇ ਆ, ਹਨਾ। Woke mind virus ਦਾ ਨਾਂ ਦੇਤਾ ਐਲਨ ਮਸਕ ਨੇ ਵੀ woke mind virus ਹੀ ਕਾਰਨ ਸੀਗਾ ਮੇਰੇ ਲੜਕੇ ਨੂੰ ਇਸ ਤਰ੍ਹਾਂ ਜਿਹੜਾ ਹੋਇਆ ਮੇਰੇ ਲੜਕੇ ਨਾਲ। ਕਹਿੰਦਾ ਇਸ ਵਾਇਰਸ ਨੂੰ ਮੈਂ ਖਤਮ ਕਰਕੇ ਛੱਡੂੰਗਾ। ਹੁਣ ਕਹਿਣ ਦਾ ਮਤਲਬ ਹੈ ਵੀ LGBT ਲਾਗੂ ਕਰਤੀ, ਵਾਸ਼ਰੂਮ ਕਾਮਨ ਹੋ ਗਏ, ਬਹੁਤ ਸਾਰੇ ਲੋਕਾਂ ਨੇ ਉੱਥੇ, ਭਾਵੇਂ ਮੁਸਲਮ ਸੀ ਜਾਂ ਸਿੱਖ ਕਮਿਊਨਿਟੀ ਦੇ ਸੀ ਜਾਂ ਇੰਡੀਅਨ ਸੀ, ਲੋਕਾਂ ਨੇ ਰੌਲਾ ਪਾਇਆ, ਪਰ ਉਹਦਾ ਕੋਈ ਹੱਲ ਨਹੀਂ ਹੋਇਆਗਾ। ਤੇ ਬਹੁਤ ਸਾਰੀ ਕਮਿਊਨਿਟੀ ਦੇ ਲੋਕ ਇੱਦਾਂ ਵੀ ਸੀਗੇ ਵੀ ਜਿਹੜੇ ਇਸ ਚੀਜ਼ ਨੂੰ ਸਪੋਰਟ ਕਰਦੇ ਸੀ। ਈਵਨ ਟਰੂਡੋ ਗੌਰਮੈਂਟ ਨੇ LGBT ਨੂੰ ਦੱਬ ਕੇ ਸਪੋਰਟ ਕੀਤਾ, ਤਾਂ ਹੀ ਇਹ ਲਾਗੂ ਹੋ ਸਕਿਆ। ਉਸ ਤੋਂ ਪਹਿਲਾਂ ਇਹ ਚੀਜ਼ਾਂ ਬੈਨ ਸੀਗੀਆਂ, ਜਿਹੜਾ ਟਰਾਂਸਜੈਂਡਰ ਜਿਹੜੀ ਪ੍ਰਕਿਰਿਆ ਸੀਗੀ ਉਹ ਬੈਨ ਸੀਗੀ। ਤਾਂ ਹੁਣ ਇੱਥੇ ਇਹ ਸਾਰਾ ਮੁੱਦਾ ਡਿਸਕਸ ਕਰਨ ਦਾ ਮਤਲਬ ਇਹੀ ਬਣਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੱਜ ਦੁਨੀਆ ਦੇ ਅਮੀਰ ਬੰਦੇ ਦੇ ਜਵਾਕ ਨਾਲ ਇਹ ਕੁਝ ਹੋ ਸਕਿਆ, ਤਾਂ ਜਿਹੜੇ ਆਉਣ ਵਾਲੇ ਜਵਾਕ ਹੈ, ਜਿਹੜੇ ਕਿਸੇ ਵੀ ਕਮਿਊਨਿਟੀ ਦੇ ਜਵਾਕ ਦਾ ਸੰਬੰਧ ਹੁੰਦਾ ਇਸ ਚੀਜ਼ ਦਾ, ਤਾਂ ਉਸ ਬੰਦੇ ਤੇ ਜਾਂ ਉਸ ਪਰਿਵਾਰ ਤੇ ਕੀ ਗੁਜ਼ਰੂਗਾ। ਕੋਈ ਵੀ ਜਵਾਕ ਕਿਸੇ ਵੀ ਕਮਿਊਨਿਟੀ ਦਾ ਇਸ ਚੀਜ਼ ਦਾ ਸ਼ਿਕਾਰ ਹੋ ਸਕਦਾ, ਯਾਨੀ ਕਿ ਇਸ ਚੀਜ਼ ਨੂੰ ਰੋਕਿਆ ਜਾ ਸਕਦਾ।
ਕਿਸੇ ਸਾਇੰਟੀਫਿਕ ਵਿਧੀ ਨਾਲ, ਦਵਾਈਆਂ ਨਾਲ, ਮੈਡੀਸਨ ਨਾਲ ਜਾਂ ਡਾਕਟਰੀ ਇਲਾਜ ਨਾਲ ਇਸ ਚੀਜ਼ ਨੂੰ ਰੋਕਿਆ ਜਾ ਸਕਦਾ। ਪਰ ਲੋਕਾਂ ਦਾ ਕਹਿਣਾ, ਜਿਵੇਂ ਐਲਨ ਮਸਕ ਦਾ ਕਹਿਣਾ ਕਿ ਇਸ ਚੀਜ਼ ਨੂੰ ਬੜ੍ਹਾਵਾ ਦੇਣਾ ਗਲਤ ਹੈ, ਵੀ ਇਹ ਜਿਹੜਾ ਕਾਨੂੰਨ ਬਣਿਆ ਗਲਤ ਆ, ਮੈਂ ਇਹਦੇ ਵਿਰੁੱਧ ਆਵਾਜ਼ ਉਠਾਊਂਗਾ। ਹੁਣ ਰਹੀ ਗੱਲ ਹੈਗੀ ਆ ਵੀ ਆਉਣ ਵਾਲੇ ਬੱਚਿਆਂ ਦਾ ਭਵਿੱਖ, ਜੇ ਇਹ ਚੀਜ਼ਾਂ ਹੁਣ ਕੈਨੇਡਾ ਦੇ ਵਿੱਚ ਹੁਣ ਤੱਕ 300 ਬੱਚਿਆਂ ਨੇ ਜਿਹੜਾ 15 ਸਾਲ ਤੋਂ ਉੱਪਰ ਸੀ, ਉਹਨਾਂ ਨੇ ਟਰਾਂਸਜੈਂਡਰ ਵਿਧੀ ਰਾਹੀਂ ਆਪਣਾ ਜਿਹੜਾ ਸੈਕਸ ਆ ਉਹ ਚੇਂਜ ਕਰ ਲਿਆ। ਪਰ ਕੋਈ ਦਿਨ ਐਸਾ ਵੀ ਆਊਗਾ ਵੀ ਇਹ ਚੀਜ਼ ਜਿਹੜੀ ਕਾਮਨ ਹੋ ਜਾਊਗੀ ਬੱਚਿਆਂ ਦੇ ਵਿੱਚ। ਤਾਂ ਹੁਣ ਜੇ ਇੰਡੀਅਨ ਆ, ਪੰਜਾਬੀ ਆ, ਬਹੁਤ ਸਾਰੇ ਪਰਿਵਾਰ ਆ, ਉਹ ਕਨੇਡਾ ਅਮਰੀਕਾ ਛੱਡ ਕੇ ਇਸ ਵਜ੍ਹਾ ਕਰਕੇ ਵਾਪਸ ਆ ਗਏ ਕਿਉਂਕਿ ਉਹਨਾਂ ਨੂੰ ਜਿਹੜੀ ਇਹ ਚੀਜ਼ LGBT ਹੈਗੀ ਹੈ, LGBT ਦੀ ਆਪਾਂ ਲੈਸਬੀਅਨ, ਗੇ, ਬਾਈਸੈਕਸੁਅਲ, ਟਰਾਂਸਜੈਂਡਰ, ਜਿਹੜੀ ਇਹ ਚੀਜ਼ ਲਾਗੂ ਕੀਤੀ ਹੈ, ਇਹਦੇ ਨਾਲ ਸਹਿਮਤ ਨਹੀਂ ਸੀ। ਉਹਨਾਂ ਨੂੰ ਸਿੱਧਾ ਆਪਦੇ ਬੱਚਿਆਂ ਦੇ ਭਵਿੱਖ ਦਾ ਖਤਰਾ ਸੀ, ਇਸ ਕਰਕੇ ਉਹ ਸਾਰਾ ਕੁਝ ਛੱਡ ਛਡਾ ਕੇ ਪੰਜਾਬ ਜਾਂ ਇੰਡੀਆ ਵਾਪਸ ਆ ਗਏ। ਤਾਂ ਮੇਰਾ ਕਹਿਣ ਦਾ ਮਤਲਬ ਸੀ ਵੀ ਇਹ ਚੀਜ਼ਾਂ ਅੱਜ ਇੱਥੇ ਡਿਸਕਸ ਕਰਨ ਦਾ ਮਤਲਬ ਵੀ ਆਉਣ ਵਾਲਾ ਸਮਾਂ ਜਿਹੜਾ ਬੱਚਿਆਂ ਤੇ ਭਾਰੂ ਪੈ ਸਕਦਾ, ਕਿਸੇ ਕਮਿਊਨਿਟੀ ਦਾ ਬੱਚਾ ਵੀ ਇਸ ਚੀਜ਼ ਤੋਂ ਲੰਘ ਸਕਦਾ। ਜੇ ਜਿਹੜੇ ਪਰਿਵਾਰ ਦਾ ਬੱਚਾ ਇਸ ਪ੍ਰਕਿਰਿਆ ਚੋਂ ਲੰਘੂਗਾ, ਉਹ ਪਰਿਵਾਰ ਦੀ ਤਾਂ ਦੁਨੀਆ ਹੀ ਖਤਮ ਹੋਣ ਵਾਲੀ ਗੱਲ ਹੋ ਜੂਗੀ। ਇਸ ਕਰਕੇ ਆਪਾਂ ਨਹੀਂ ਚਾਹੁੰਦੇਗੇ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਜਾਂ ਇੰਡੀਆ ਦੇ ਬੱਚੇ ਇਹੋ ਜਿਹੇ ਮਾਹੌਲ ਦੇ ਵਿੱਚ ਵੱਡੇ ਹੋਣ, ਪੜ੍ਹਨ। ਤਾਂ ਮਾਪਿਆਂ ਨੂੰ ਬਹੁਤ ਯਾਨੀ ਕਿ ਸੁਚੇਤ ਰਹਿਣ ਦੀ ਜ਼ਰੂਰਤ ਹੈ। ਜਿਹੜਾ ਵੀ ਜਵਾਕ ਉੱਥੇ ਰਹਿੰਦਾ ਜਾਂ ਉੱਥੇ ਉਸ ਦੇ ਮਾਹੌਲ 'ਚ ਗੁਜ਼ਰ ਰਿਹਾ, ਤਾਂ ਜਿਹੜੇ ਪੇਰੈਂਟਸ ਜ਼ਰੂਰ ਉਹਨਾਂ ਦੀ ਕਾਉਂਸਲਿੰਗ ਕਰਨ, ਰੋਜ਼ ਉਹਨਾਂ ਨਾਲ ਗੱਲਾਂ ਬਾਤਾਂ ਕਰਨ, ਉਹਨਾਂ ਦੇ ਆਲੇ ਦੁਆਲੇ ਕੀ ਹੋ ਰਿਹਾ, ਉਹਨਾਂ ਦੇ ਨਾਲ ਦੇ ਕੀ ਕਰਦੇ ਆ, ਸਾਰਾ ਕੁਛ। ਤਾਂ ਹੀ ਜਿਹੜਾ ਹੈਗਾ ਆਪਾਂ ਇਸ ਜਿਹੜੀ ਖਤਰਨਾਕ ਚੀਜ਼ ਤੋਂ ਆਪਦੇ ਬੱਚਿਆਂ ਨੂੰ ਬਚਾ ਸਕਦਾ। ਇਹ ਸਿਰਫ ਕਹਿ ਲਓ ਵੀ ਜਨਹਿੱਤ 'ਚ ਮੈਂ ਵੀਡੀਓ ਬਣਾਉਣ ਦਾ ਕਾਰਨ ਇਹੀ ਸੀਗਾ ਵੀ ਇਸ ਚੀਜ਼ ਤੋਂ ਆਪਾਂ ਵੀ ਅਵੇਅਰ ਹੋਈਏ। ਜੇ ਆਪਾਂ ਫੋਰਨ country ਦੇ ਵਿੱਚ ਰਹਿ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਵੀ ਸਿਰਫ ਆਪਣਾ ਧਿਆਨ ਡਾਲਰ ਕਮਾਉਣ 'ਚ ਹੀ ਹੋਣਾ ਚਾਹੀਦਾ। ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ, ਆਪਣੇ ਬੱਚਿਆਂ ਨੂੰ ਇਹੋ ਜਿਹੇ ਮਾਹੌਲ ਤੋਂ ਕੱਢਣ ਦੀ ਲੋੜ ਆ, ਬਚਾ ਕੇ ਰੱਖਣ ਦੀ ਲੋੜ ਆ। ਤਾਂ ਇਹ ਬਹੁਤ ਜ਼ਰੂਰੀ ਹੈ। ਜਿਹੜੀ ਇਹ ਚੀਜ਼ LGBT ਲਾਗੂ ਹੋਈ ਹੈ, ਇਹ ਯਾਨੀ ਕਿ ਛੋਟੇ ਬੱਚਿਆਂ ਦੇ ਮਨੋਬਲ ਤੇ ਸਿੱਧਾ ਤੇ ਅਸਿੱਧਾ ਜਿਹੜਾ ਹੈਗਾ ਅਸਰ ਕਰ ਰਹੀ ਆ। ਜਿਵੇਂ ਜਿਹੜੇ ਨਸ਼ੇ ਸੀ ਉਹ ਵੀ ਲੀਗਲਾਈਜ਼ ਕਰਤੇ ਸੀ, ਸਕੂਲਾਂ ਦੇ ਵਿੱਚ ਟ੍ਰੇਨਿੰਗ ਦੇਣ ਲੱਗ ਗਏ ਸੀਗੇ ਵੀ ਨਸ਼ਾ ਤੁਸੀਂ ਕਿਵੇਂ ਕਰਨਾ। ਅਸੀਂ ਆਖੇ ਟ੍ਰੇਨਿੰਗ ਤਾਂ ਦਿੰਦੇ ਹਾਂ ਵੀ ਬੱਚਾ ਓਵਰਡੋਜ਼ ਨਾ ਹੋਵੇ, ਪਰ ਇਹਦਾ ਕਿਤੇ ਨਾ ਕਿਤੇ ਪੋਜ਼ੀਟਿਵ ਇੰਪੈਕਟ ਘੱਟ ਆ, ਨੈਗੇਟਿਵ ਇੰਪੈਕਟ ਜ਼ਿਆਦਾ। ਇਸ ਕਰਕੇ ਸਾਰਿਆਂ ਨੂੰ, ਸਾਨੂੰ ਜਾਂ ਇੰਡੀਅਨ ਆ ਜਿਹੜੇ ਪੰਜਾਬੀ ਆ, ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਇਹਨਾਂ ਤੋਂ ਆਪਾਂ ਆਪਦੇ ਬੱਚਿਆਂ ਨੂੰ ਬਚਾ ਕੇ ਰੱਖੀਏ। ਇਹੀ ਜਿਹੜਾ ਹੈਗਾ ਮੇਰੀ ਇਸ ਵੀਡੀਓ ਦੇ ਰਾਹੀਂ ਸਾਰਿਆਂ ਨੂੰ ਮੈਸੇਜ ਆ। ਇਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਸੁਚੇਤ ਲੈ ਕੇ, ਸੀਰੀਅਸ ਲੈ ਕੇ ਚੱਲੀਏ, ਤਾਂ ਜੋ ਆਪਾਂ ਆਪਦੇ ਬੱਚਿਆਂ ਨੂੰ, ਆਪਦੀ ਕਮਿਊਨਿਟੀ ਨੂੰ ਇਹਨਾਂ ਚੀਜ਼ਾਂ ਤੋਂ, ਇਹਨਾਂ ਚੀਜ਼ਾਂ ਦੇ ਮਾੜੇ ਪ੍ਰਭਾਵ ਤੋਂ ਰੋਕ ਸਕੀਏ। ਸਤਿ ਸ਼੍ਰੀ ਅਕਾਲ।